ਪਲੀਜ਼ ਧੱਕਾ ਨਹੀਂ ਸਰ, ਦੱਸ ਦਿਓ। ਹਾਂਜੀ, ਕੀ ਮਾਮਲਾ ਕੀਤਾ ਜੀ ਭਾਜੀ ਅੱਜ ਤੁਸੀਂ ਇੱਥੇ ਢਾਣ ਆਏ? ਥੋੜਾ ਜਿਹਾ ਬਰੀਫ ਕਰ ਦਿਓ ਸਰ, ਜ਼ਿਆਦਾ ਨਹੀਂ, ਥੋੜਾ ਜਿਹਾ ਦੱਸ ਦਿਓ ਸਰ। ਸਰ ਥੋੜਾ ਜਿਹਾ ਦੱਸ ਦਿਓ। ਨਾਮ ਹੈ ਜੀ?
ਮੇਰਾ ਨਾਮ ਜੀ ਸੁਸ਼ਾਂਤ ਮਹਿਤਾ ਹੈਗਾ।
ਅੱਛਾ ਜੀ।
ਇਹ ਜੀ ਮੇਰੇ ਆਪਣੇ ਘਰ ਵੱਲੋਂ ਰਜਿਸਟਰੀ ਹੋਈ ਸਾਡਾ ਪਲਾਟ ਹੈ, ਸਾਡੇ ਕੋਲ ਸਾਰੇ ਪੇਪਰ ਹੈ, ਸਭ ਕੁਝ ਹੈਗਾ। ਤੇ ਪਿਛਲੇ ਕਈ ਵਾਰੀ ਇਹਨਾਂ ਨੇ ਪੰਗਾ ਪਾਇਆ ਜੀ ਕਿ ਸਰ ਤੁਹਾਡੀ ਜਗ੍ਹਾ ਐਦਾਂ, ਤੁਹਾਡੀ ਜਗ੍ਹਾ ਉੱਦਾਂ।
ਅੱਛਾ ਜੀ। ਕਿੰਨੇ ਪੰਗਾ ਪਾਇਆ ਜੀ?
ਜਿਨ੍ਹਾਂ ਨੇ ਜੀ ਆਂਦੇ ਨੇ, ਕਰਾਉਂਦੇ ਨੇ ਸਭ ਕੁਝ, ਗਲਾਡੇ ਵਾਲੇ,
ਗਲਾਡਾ ਵਾਲੇ ਮਹਿਕਮਾ, ਗਲਾਡਾ ਮਹਿਕਮਾ ਵਾਲੇ।
ਅੱਛਾ ਜੀ।
ਗਲਾਡਾ ਮਹਿਕਮਾ, ਸਭ ਕੁਝ ਹੈਗਾ ਇਹਨਾਂ ਕੋਲ।
ਅੱਛਾ ਜੀ।
ਇਹਨਾਂ ਨੂੰ ਬਸ ਇਦਾਂ ਹੁੰਦਾ ਰਹਿੰਦਾ ਸਾਨੂੰ ਕਿਤੋਂ ਕੁਝ ਬਣ ਜੇ ਜੀ, ਐ ਹੋ ਜੀ, ਬਸ ਹੋਰ ਕੁਝ ਨਹੀਂ ਹੁੰਦਾ ਇਹਨਾਂ ਨੂੰ।
ਅੱਛਾ ਜੀ। ਅੱਛ-
ਅੱਜ ਮੈਂ ਆਇਆ, ਮੈਨੂੰ ਫੋਨ ਆਇਆ ਜੀ ਤੁਹਾਡੀ ਐ ਕਰਨ ਲੱਗੇ, ਰੋਟੀ ਦੀ ਬੁਰਕੀ ਤੋੜਨ ਲੱਗਾ ਘਰ ਮੈਂ।
ਅੱਛਾ ਜੀ।
ਮੇਰੇ ਪਾਪਾ ਬੈੱਡ ਰਿਡਨ ਨੇ, ਹਸਪੀਟਲਾਈਜ਼ ਨੇ, ਉਹ ਵਿਚਾਰੇ ਨਾ ਬੋਲ ਸਕਦੇ ਨਾ ਚੱਲ ਸਕਦੇ, ਉਹ ਪੈਰਾਲਾਈਜ਼ ਨੇ।
ਅੱਛਾ ਅੱਛਾ
ਇਹਨਾਂ ਦੇ ਪੰਗੇ ਇੰਨੇ ਰਹੇ ਕਿ ਮੈਂ ਸਿਰਫ ਆਇਆ ਇੱਥੇ, ਉਹ ਕ੍ਰੇਨ ਪਿੱਛੇ ਕਰਦਾ ਪਿਆ। ਮੈਂ ਸਿਰਫ ਉਹਨੂੰ ਇੰਨਾ ਕਿਹਾ ਦੋ ਮਿੰਟ ਖੜ ਜਾ ਵੀਰੇ, ਮੇਰੇ ਮੰਮਾ ਪੇਪਰ ਲੈ ਕੇ ਆ ਰਹੇ ਨੇ।
ਅੱਛਾ ਜੀ।
ਮੈਨੂੰ ਇੰਨੇ ਗੰਦੇ ਤਰੀਕੇ ਨਾਲ ਮਾਰਿਆ ਗਿਆ। ਆਹ ਦੇਖੋ ਇੱਥੇ ਮਾਰਿਆ ਜੀ, ਆਹ ਮੇਰੇ ਆਹ ਖਰੁੰਡੇ ਮਾਰਤੇ, ਆ ਮੇਰੇ ਪਿੱਛੇ ਡੰਡੇ ਮਾਰਤੇ ਇਹਨਾਂ ਨੇ। ਮੇਰਾ ਫੋਨ ਛੀਨ ਲਿਆ, ਮੈਨੂੰ ਚੱਕ ਕੇ ਗੱਡੀ 'ਚ ਪਾ ਤੋਂ ਤੋਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਪਏ ਆ।
ਅੱਛਾ ਜੀ। ਅੱਛਾ, ਤੁਹਾਡੇ ਕੋਲ ਕਾਗਜ਼ ਪੱਤਰ ਹੈਗੇ ਆ ਜੀ ਸਾਰੇ ਇਹਦੇ?
ਇਹ ਹੈ ਜੀ ਸਭ ਕੁਝ ਹੈਗਾ, ਆਹ ਦੇਖੋ ਜੀ ਸਭ ਕੁਝ ਹੈਗਾ ਸਾਡੇ ਕੋਲ,
ਸਾਰਾ ਕੁਝ ਹੈਗਾ ਸਰ।
ਅੱਛਾ ਜੀ।
ਗਲਾਡਾ ਨੂੰ ਲਿਖ ਕੇ ਦਿੱਤਾ ਹੋਇਆ ਇੱਕੀ ਦੇ ਵਿੱਚ,
ਆਹ ਅਪਰੂਵ ਹੈਗਾ ਸਭ ਕੁਝ।
ਕਰਕੇ
ਤੀਹ ਇਕਾਹਠ ਦੇ ਵਿੱਚ।
ਅੱਧਾ ਘੰਟਾ ਗੱਡੀ 'ਚ ਬੰਦ ਰੱਖਿਆ ਮੈਨੂੰ, ਮੈਂ ਕੁਛ ਅੰਦਰੋਂ ਬੋਲਦਾ ਮੈਂ, ਮੈਨੂੰ ਗਾਲਾਂ ਕੱਢਦੇ ਪਏ ਆ।
ਅੱਛਾ ਜੀ।
ਇਹ ਕੋਈ ਇਹਨਾਂ ਦਾ ਉਹ ਹੈ
ਨਹੀਂ, ਜੇ ਤੁਹਾਡੇ ਕੋਲ
ਪੁਲਿਸ
ਜਿੱਥੇ ਇਹਨਾਂ ਦੇ
ਤੁਹਾਡੇ ਕੋਲ ਕਾਗਜ਼ ਪੱਤਰ ਪੂਰੇ ਆ, ਫਿਰ ਤੁਹਾਡੇ ਨਾਲ ਧੱਕਾ ਕਿਉਂ ਹੋ ਰਿਹਾ?
ਵਾਲੇ ਕੱਢ ਰਹੇ।
ਭਾਜੀ ਐ ਕੁਝ ਗੱਲ ਹੀ ਨਹੀਂ ਪੱਲੇ ਪੈਂਦੀ।
ਸਾਨੂੰ ਆਪ ਨਹੀਂ ਸਰ ਸਮਝ ਆ ਰਹੀ ਵੀ ਕਿਸ ਗੱਲ ਤੋਂ ਹੋ ਰਿਹਾ ਕਾਗਜ਼ ਪੱਤਰ।
ਅਸੀਂ ਇਹ ਹੁਣ ਤੁਸੀਂ ਦੇਖੋ ਕੋਈ ਕਰੇਨਾ ਲੈ ਕੇ ਦਸ ਬੰਦੇ ਲੈ ਕੇ ਆ ਜਾਊਗਾ, ਤੁਸੀਂ ਇਕੱਲੇ ਕੀ ਕਰ ਲੋਗੇ?
ਜੀ ਜੀ।
ਅੱਛਾ ਜੀ।
ਧੱਕੇ ਮਾਰ ਕੇ ਜੀ, ਲਵਪ੍ਰੀਤ ਸਿੰਘ ਨਾਮ ਆਉਂਦਾ, ਮੈਨੂੰ ਉਹਨੇ ਏਦਾਂ ਮਾਰਿਆ, ਕੁੱਟਿਆ, ਅੰਦਰ ਕੀਤਾ।
ਆਹ ਲਓ, ਵਧੀਕ ਮੁੱਖ ਪ੍ਰਸ਼ਾਸਕ ਨੂੰ ਚਿੱਠੀ ਲਿਖ ਕੇ ਦਿੱਤੀ ਹੋਈ ਹੈ। ਆਹ ਦੇਖੋ,
ਅੱਛਾ ਜੀ। ਕੀ ਤੁਹਾਡੇ ਕੋਲ ਸਟੇ ਵਗੈਰਾ ਵੀ ਹੈ ਜਗ੍ਹਾ ਦਾ ਜਾਂ ਕਿਸ ਤਰ੍ਹਾਂ?
ਤੇ ਇਹਦੀ ਲੋੜ ਹੀ ਨਹੀਂ ਸਾਨੂੰ,
ਜਗ੍ਹਾ ਤੁਹਾਡੇ ਕੋਲ
ਸਟੇ ਦੀ
ਸਾਡੀ
ਰਜਿਸਟਰੀ ਵਾਲੀ,
ਲੋੜ ਹੀ ਨਹੀਂ ਜੀ, ਸਾਡੇ ਕੋਲ ਸਭ ਕੁਝ
ਕਿਹੜਾ ਝਗੜੇ ਦੀ ਹੈ ਕੋਈ।
ਰਜਿਸਟਰੀ ਵਾਲੀ ਜਗ੍ਹਾ ਤੁਹਾਡੀ?
ਹਾਂ, ਗਲਾਡਾ ਨੇ ਛੇ ਹਜ਼ਾਰ ਰੁਪਇਆ ਜਮ੍ਹਾਂ
ਰਜਿਸਟਰੀ ਵਾਲੀ ਜਗ੍ਹਾ, ਗਲਾਡਾ ਅਪਰੂਵਡ ਹੈ।
ਅੱਛਾ ਜੀ, ਦਿਖਾਓ ਜੀ, ਇੱਕ ਮਿੰਟ ਪੇਪਰ ਦਿਖਾਓ ਸਾਹਮਣੇ।
ਕਰਵਾ ਕੇ ਰਜਿਸਟਰੀ ਬੈਗ। ਆਹ ਲਓ, ਆਹ ਦੇਖੋ, ਆਹ ਲਿਖ ਕੇ ਵੀ ਦਿੱਤਾ ਹੋਇਆ।
ਰਜਿਸ-
ਫੜਾਈ ਚਲੋ ਤੁਸੀਂ, ਬਾਕੀ ਵੀ ਦਿਖਾ ਦਿਓ।
ਹਾਂਜੀ, ਆਹ ਰਿਪਰੈਜ਼ੈਂਟੇਸ਼ਨ ਵਧੀਕ ਮੁੱਖ ਵਧੀਕ ਮੁੱਖ ਪ੍ਰਸ਼ਾਸਕ ਜੀ ਨੂੰ।
ਹਾਂ।
ਆਹ ਦੇਖੋ, ਆਹ ਸੋਲਾਂ ਸੱਤ ਇੱਕੀ ਦਾ ਲਿਖ ਕੇ ਦਿੱਤਾ।
ਅੱਛਾ, ਕਿਹਦੇ ਨਾਂ ਤੇ ਜਗ੍ਹਾ ਜੀ ਆਹ?
ਆਹ ਨੀਰਜ ਮਹਿਤਾ, ਹਾਂ, ਇਹਨਾਂ ਇਹਨਾਂ ਦੇ ਫਾਦਰ ਨੇ।
ਅੱਛਾ ਜੀ। ਨੀਰਜ ਮਹਿਤਾ ਕੌਣ ਲੱਗਦੇ ਆ ਜੀ?
ਮੇਰੇ ਫਾਦਰ ਨੇ ਜੀ।
ਉਹਨਾਂ ਦਾ
ਅੱਛਾ ਜੀ।
ਹਾਂ,
ਐਕਸੀਡੈਂਟ ਹੋ ਗਿਆ ਪਿਛਲੇ ਸਾਲ, ਇਸ ਕਰਕੇ ਉਹ
ਅੱਛਾ, ਇੱਕ
ਆ ਆ
ਬੈੱਡ ਰਿਡਨ ਨੇ।
ਇੱਕ ਸੈਕਿੰਡ।
ਰਜਿਸਟਰੀ ਹੋਈ ਆ, ਦੇਖੋ ਗਲਾਡਾ ਦੀ ਆ ਫੋਟੋ ਲੱਗੀ ਮਹਿਤਾ ਸਾਹਿਬ ਦੀ।
ਆਹ ਫੋਟੋ ਹੈ ਨੀਰਜ ਮਹਿਤਾ ਦੀ।
ਅੱਛਾ ਜੀ।
ਆਹ ਸੇਲ ਕਰਨ ਵਾਲੇ ਨੇ, ਇਹਨਾਂ ਨੇ ਅ, ਅ, ਜਗ੍ਹਾ ਲਈ ਆ।
ਅੱਛਾ ਜੀ।
ਉੱਨੀ ਸੌ ਛਿਹੱਤਰ ਦੀ ਇਹ ਰਜਿਸਟਰੀ ਪਹਿਲੀ ਆ ਇੱਥੇ ਹੀ ਪਲਾਟ ਦੀ। ਆ ਉਹ ਉਹ ਵੀ ਹੈਗੀ ਆਪਣੇ ਕੋਲ।
ਪਹਿਲੀ ਗਲਾਡਾ ਨੂੰ ਰਜਿਸਟਰੀ
ਅੱਛਾ, ਤੁਸੀਂ ਦੇਖੋ ਇੱਕ ਮਿੰਟ। ਹਾਂਜੀ, ਕੀ ਨਾਮ ਕੀ ਨਾਮ ਹੈ ਜੀ?
ਮੈਂ ਮਿਸਿਸ ਵਿਜੇ ਲక్ష్ਮੀ ਮਹਿਤਾ, ਸ਼੍ਰੀ ਨੀਰਜ ਮਹਿਤਾ ਜੀ ਦੀ ਵਾਈਫ।
ਅੱਛਾ ਜੀ।
ਔਰ ਇਹ ਸਾਨੂੰ
ਨੀਚੇ ਕਰੋ ਭਾਜੀ।
ਇੱਕ ਮਿੰਟ।
ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ, ਜਦ ਕਿ ਦੇਖੋ ਗਲਾਡਾ ਵੱਲੋਂ ਰਜਿਸਟਰੀ ਹੈ, ਕੋਈ ਇਹ ਨਹੀਂ ਹੈ ਕਿ ਅਸੀਂ ਕਿਤੋਂ ਬਾਹਰੋਂ ਰਜਿਸਟਰੀ ਕਰਾਈ ਹੈ।
ਅੱਛਾ ਜੀ।
ਜਿਹੜੇ ਬੰਦੇ ਤੋਂ ਅਸੀਂ ਲਿਆ, ਡਾਇਰੈਕਟ ਉਹਨਾਂ ਨੂੰ ਹਾਈ ਕੋਰਟ ਨੇ ਰਜਿਸਟਰੀ ਕਰਵਾ ਕੇ ਦਿੱਤੀ, ਉਹਨਾਂ ਤੋਂ ਅਸੀਂ ਪਰਚੇਜ਼ ਕੀਤੀ।
ਅੱਛਾ ਜੀ। ਅੱਛਾ ਜੀ।
ਔਰ ਗਲਾਡਾ ਇਹ ਦੋ ਹਜ਼ਾਰ ਸਤਾਰਾਂ ਅਠਾਰਾਂ ਚ ਲਿਆ ਸੀ ਬਾਜਵਾ ਜੀ,
ਕਦੋਂ ਪਰਚੇਸ ਕੀਤਾ ਸੀਗਾ ਜੀ ਤੁਸੀਂ ਆਹ?
ਨਹੀਂ ਨਹੀਂ ਆਹੀ
ਸਾਰਾ
ਰਜਿਸਟਰੀ ਤੇ ਸਭ ਕੋਲ ਹੈ,
ਵੀਹ ਦੇ ਵਿੱਚ ਹੀ ਲਿਆ, ਵੀਹ ਤੋਂ
ਵੀਹ
ਅੱਛਾ ਜੀ।
ਰਜਿਸਟਰੀ ਕਰਾਈ
ਦੇ ਵਿੱਚ ਅਸੀਂ ਸਾਰਾ
ਅੱਛਾ ਜੀ,
ਰਜਿਸਟਰੀ ਕਰਾਈ ਹੈ ਜੀ।
ਲਿਖਿਆ ਹੋਇਆ। ਇਸ ਟਾਈਮ ਮੇਰੇ ਹਸਬੰਡ ਬੈੱਡ ਰਿਡਨ ਨੇ, ਉਹਨਾਂ ਦਾ ਲਾਸਟ ਈਅਰ ਐਕਸੀਡੈਂਟ ਹੋ ਗਿਆ
ਠੀਕ ਹੈ ਜੀ। ਅੱਛਾ ਜੀ।
ਆਹ ਰਜਿਸਟਰੀ ਹੈ,
ਔਰ ਅਸੀਂ ਹੁਣੇ ਹੀ ਜਸਟ ਹਸਪੀਟਲ ਤੋਂ ਆਏ, ਉਹਨਾਂ ਦੇ ਬ੍ਰੇਨ ਦਾ ਫਿਰ ਆਪਰੇਸ਼ਨ ਹੋ ਗਿਆ।
ਅੱਛਾ ਜੀ।
ਲੇਕਿਨ ਇਹ ਸਾਨੂੰ ਬਿਨਾਂ ਮਤਲਬ ਤੋਂ ਧੱਕਾ ਕੀਤਾ ਜਾ ਰਿਹਾ,
ਨਾ ਕੋਈ ਨੋਟਿਸ ਕੀਤਾ।
ਅੱਛਾ।
ਨਾ ਕੋਈ ਨੋਟਿਸ ਦਿੱਤਾ ਗਿਆ ਗਲਾਡਾ ਵੱਲੋਂ,
ਨਾ ਕੋਈ ਨੋਟਿਸ ਭੇਜਿਆ, ਨਾ ਕੋਈ ਗੱਲ ਨਾ
ਅੱਛਾ ਜੀ।
ਨਾ ਕੋਈ ਗੱਲ।
ਬਾਤ।
ਇਹ ਤਾਂ ਕਿਸੇ ਸਾਨੂੰ ਨਹੀਂ ਪਤਾ ਕੌਣ ਇਹ ਕਰਵਾ ਰਿਹਾ, ਕੌਣ ਨਹੀਂ ਕਰਵਾ ਰਿਹਾ, ਲੇਕਿਨ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।
ਅੱਛਾ ਜੀ।
ਅਸੀਂ ਤਾਂ ਅੱਗੇ ਬਹੁਤ ਪਰੇਸ਼ਾਨ ਹਾਂ ਜ਼ਿੰਦਗੀ 'ਚ ਔਰ ਉੱਪਰੋਂ ਦੀ ਸਾਨੂੰ ਇਹ ਹੋਰ ਪਰੇਸ਼ਾਨ ਕੀਤਾ ਜਾ ਰਿਹਾ।
ਅੱਛਾ ਜੀ। ਅੱਛਾ ਜੀ, ਤੇ ਹੁਣ ਕੀ ਮੰਗ ਹੈ ਤੁਹਾਡੀ?
ਪਲੀਜ਼ ਸਾਡੀ ਇਹ ਅਪੀਲ ਹੈ, ਇੱਕ ਹੁਣ ਇਹ ਸਾਰਾ ਬਣਾ ਕੇ ਦੇਣ ਮੈਨੂੰ, ਕਿਉਂਕਿ ਮੈਂ ਇਸ ਕੰਡੀਸ਼ਨ 'ਚ ਨਹੀਂ ਹੈਗੀ ਕਿ ਬਾਰ-ਬਾਰ ਇਹਨੂੰ ਬਣਾ ਸਕਾਂ।
ਆਹ ਜਿਵੇਂ ਤੋੜ ਕੇ ਚਲੇ ਗਏ ਨੇ, ਤੁਹਾਡੀ ਮੰਗ ਕੀ ਹੈ ਜੀ ਹੁਣ? ਅੱਛਾ ਜੀ। ਅੱਛਾ, ਹਾਂਜੀ, ਕੀ ਨਾਮ ਹੈ ਭਾਜੀ?
ਪੁਲਿਸ ਦੇ ਵਿੱਚ ਵੀ ਅਸੀਂ ਕੀ ਕਹਿੰਦੇ, ਮੇਰਾ ਨਾਮ ਪਰਮਿੰਦਰ ਸਿੰਘ।
ਅੱਛਾ ਜੀ। ਆ ਹੁਣ ਤੁਹਾਡੇ ਤੁਹਾਡੇ ਕੋਲ, ਇੱਕ ਮਿੰਟ, ਇੱਕ ਮਿੰਟ, ਆ ਤੁਹਾਡੀ ਆ ਸਾਰੀ ਜ਼ਮੀਨ ਦੇ ਜਿੰਨੇ ਵੀ ਕਾਗਜ਼ਾਤ ਵੀ ਤੁਹਾਡੇ ਕੋਲ ਨੇ, ਫਿਰ ਵੀ ਉਹਦੇ ਬਾਵਜੂਦ ਕਾਰਵਾਈ ਹੁੰਦੀ ਹੈ।
ਹਾਂਜੀ, ਨੀਰਜ ਮਹਿਤਾ ਜੀ ਮੇਰੇ ਦੋਸਤ ਨੇ। ਹਾਂਜੀ
ਹੁਣ ਤੁਹਾਡੀ ਅੱਗੇ ਕੀ ਰਣਨੀਤੀ ਰਹਿਣ ਵਾਲੀ ਹੈ ਜੀ? ਕੀ?
ਸਰ, ਅਸੀਂ ਤਾਂ ਇਹੀ ਗੱਲ ਕਹਿ ਰਹੇ ਹਾਂ ਵੀ ਪ੍ਰੋਪਰ ਪ੍ਰੋਸੀਜਰ ਅਡਾਪਟ ਹੋਣਾ ਚਾਹੀਦਾ।
ਅੱਛਾ ਜੀ।
ਸਾਨੂੰ ਨੋਟਿਸ ਆਉਂਦਾ ਵੀ ਭਾਈ ਤੁਹਾਡੀ ਇਹ ਨਜਾਇਜ਼ ਕੰਸਟਰਕਸ਼ਨ, ਅਸੀਂ ਉਹਦਾ ਜਵਾਬ ਦਿੰਦੇ।
ਹਾਂਜੀ।
ਲੇਕਿਨ ਜਦੋਂ ਸਾਡੀ ਨਜਾਇਜ਼ ਕੰਸਟਰਕਸ਼ਨ ਹੀ ਨਹੀਂ ਹੈਗੀ, ਪਲੋਟ ਦੀ ਜਿਹੜੀ ਰਜਿਸਟਰੀ ਇਹਨਾਂ ਦੀ ਹਾਈ ਕੋਰਟ ਦੇ ਆਰਡਰਾਂ ਦੇ ਮੁਤਾਬਕ ਛੇ ਹਜ਼ਾਰ ਰੁਪਏ ਜਮ੍ਹਾਂ ਕਰਵਾ ਕੇ ਇਹਨਾਂ ਨੇ ਕਰਵਾ ਕੇ ਦਿੱਤੀ ਹੋਈ ਆ।
ਅੱਛਾ ਜੀ।
ਹਾਂ, ਜਗਦੀਸ਼ਪੁਰੇ ਦੇ ਨਕਸ਼ੇ ਦੇ ਵਿੱਚ ਇਹ ਪਲੋਟ ਇੱਥੇ ਹੀ ਲੱਗਾ ਹੋਇਆ।
ਅੱਛਾ ਜੀ।
ਉਸ ਦੇ ਬਾਵਜੂਦ ਇਹ ਕਹਿੰਦੇ ਵੀ ਇਹ ਪਲੋਟ ਜਿਹੜਾ ਵਾ ਸੜਕ 'ਚ ਆਉਂਦਾ। ਅਸੀਂ ਇਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਦੋ ਵਾਰੀ ਕਿ ਜੇ ਕੋਈ ਪਲੋਟ ਸੜਕ 'ਚ ਆਉਂਦਾ, ਸਾਨੂੰ ਬਦਲਵਾਂ ਪਲੋਟ ਦੇ ਦੇ ਦਿੰਦੇ। ਗਲਾਡਾ ਨੇ ਇੱਥੇ ਤਿੰਨ ਚਾਰ ਬੰਦਿਆਂ ਨੂੰ ਪਹਿਲਾਂ ਦਿੱਤੇ ਵੀ ਨੇ ਪਲੋਟ, ਵੀ ਸਾਨੂੰ ਇਹ ਵਾਲਾ ਪਲੋਟ ਤੁਸੀਂ ਚੰਡੀਗੜ੍ਹ ਰੋਡ 'ਤੇ ਜਗ੍ਹਾ ਹੈਗੀ ਤੁਹਾਡੀ, ਤਾਜਪੁਰ ਰੋਡ ਉਧਰ ਅਠੱਤੀ ਸੈਕਟਰ ਦੇ ਬਾਹਰ ਜਗ੍ਹਾ, ਤੁਸੀਂ ਸਾਨੂੰ ਇੰਨੀ ਜਗ੍ਹਾ ਉੱਥੇ ਦੇ ਦਿਓ, ਇਹ ਜਗ੍ਹਾ ਹੀ ਤੁਸੀਂ ਆਪਣੇ ਕੋਲ ਕਰ ਲਓ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ।
ਹਾਂ, ਸਾਨੂੰ ਬਦਲਵੇਂ ਪਲਾਟ ਦਿੱਤਾ ਉਹ
ਇਹ ਕਾਰਵਾਈ ਕਰਨ ਤੋਂ ਪਹਿਲਾਂ ਕੋਈ ਤੁਹਾਨੂੰ ਨੋਟਿਸ ਵਗੈਰਾ ਵੀ ਨਹੀਂ ਅਗਲਿਆਂ ਨੇ ਦਿੱਤਾ
ਨਹੀਂ,
ਨਹੀਂ, ਕੋਈ ਨਹੀਂ,
ਜੀ?
ਸਾਨੂੰ ਕੋਈ ਨੋਟਿਸ ਨਹੀਂ ਆਇਆ।
ਕੋਈ ਨਹੀਂ, ਕੁਛ ਨਹੀਂ, ਉਹਨਾਂ ਨੇ ਆਪ ਸਿੱਧੇ ਆ ਕੇ ਢਾਣਾ ਸ਼ੁਰੂ ਕਰਤਾ।
ਅੱਛਾ ਜੀ।
ਨਹੀਂ, ਇਹ ਹੁਣ ਕਹਿ ਰਹੇ ਵੀ ਜਗ੍ਹਾ ਸੜਕ ਜਾ ਰਹੀ ਹੈ, ਜਦੋਂ ਰਜਿਸਟਰੀ ਕੀਤੀ ਉਦੋਂ ਦੇਖਿਆ ਇਹਨਾਂ ਨੇ।
ਹਾਂਜੀ ਹਾਂਜੀ, ਅਬੇ ਇਹੀ ਤਾਂ ਗੱਲ ਕਹਿ ਰਹੇ ਆ ਜੀ, ਜਦੋਂ ਹੁਣ ਉਦੋਂ ਹਾਈ ਕੋਰਟ ਦੇ ਆਰਡਰਾਂ ਮੁਤਾਬਕ where it is as it is registry ਕਰਤੀ।
ਇਹ ਤਾਂ ਗੌਰਮੈਂਟ ਨੇ ਦੇਖਣਾ ਸੀ ਨਾ, ਉਹਨਾਂ ਗਲਾਡਾ ਵਾਲਿਆਂ ਨੇ।
ਜੀ
ਅੱਛਾ, ਹੁਣ ਰਜਿਸਟਰੀ ਕਰਤੀ ਤਾਂ ਉਹ ਪੁਰਾਣਾ ਹੀ ਕਬਜ਼ਾ, ਪੁਰਾਣੀ ਇੱਥੇ ਕੰਸਟਰਕਸ਼ਨ ਹੋਈ ਹੋਈ ਹੈ ਪੁਰਾਣੀ ਆ, ਹੁਣ ਦੁਬਾਰਾ ਰੈਨੋਵੇਸ਼ਨ ਕੀਤੀ ਹੈ ਜੀ, ਕਿਉਂਕਿ ਛੱਤ ਛੱਤ ਢਹਿ ਰਹੀ ਸੀਗੀ।
ਜੀ।
ਅੱਛਾ, ਇਹਨਾਂ ਨੇ ਇਹ ਕਹਿੰਦੇ ਸੀ ਸੜਕ ਜਾਂਦੀ ਹੈ, ਸੜਕ ਦੇ ਅਸੀਂ ਦੋ ਰਿਪਰੈਜ਼ੈਂਟੇਸ਼ਨ ਲਿਖ ਲਿਖ ਕੇ ਦਿੱਤੀਆਂ ਹੋਈਆਂ। ਆਹ ਦੇਖੋ ਮਹਿਤਾ ਸਾਹਿਬ ਵੱਲੋਂ, ਇਹ ਆਹ ਲਓ, ਆਹ ਲਓ, ਆਹ ਦੇਖੋ, ਮੁੱਖ ਪ੍ਰਸ਼ਾਸਕ ਗਲਾਡਾ ਜੀ, ਆਹ ਪਲੋਟ ਦੇ ਆ ਮੁਤਾਬਕ ਸਾਡੀ ਸਾਡੇ ਨਾਮ ਪਰ ਕੀਤੀ ਜਾਵੇ। ਉੱਪਰ ਐਮ ਐਲ ਏ ਸੀ ਸੰਜੇ ਤਲਵਾੜ ਅਤੇ ਉਸਦੇ ਸਾਥੀਆਂ ਵੱਲੋਂ ਜਬਰਨ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇਹ ਇੱਕੀ ਦੀ ਲਿਖ ਕੇ ਦਿੱਤੀ ਹੈ। ਉਸ ਤੋਂ ਬਾਅਦ ਦੁਬਾਰਾ ਇਹਨਾਂ ਨੂੰ ਫਿਰ ਇਹ ਵੀ ਲਿਖ ਕੇ ਦਿੱਤਾ ਕਿ ਜੇ ਤੁਹਾਨੂੰ ਪਲੋਟ ਸਾਡਾ ਇਹ ਚਾਹੀਦਾ ਤੁਸੀਂ, ਉਹ ਦੂਸਰੀ ਕਿੱਥੇ ਹੈ?
ਅੱਛਾ ਜੀ।
ਤੁਹਾਡੇ ਕੋਲ।
ਆਹ ਦੇਖੋ, ਫਿਰ ਦੁਬਾਰਾ ਅਸੀਂ ਲਿਖ ਕੇ ਦਿੱਤਾ, ਮੇਨ ਤਾਜਪੁਰ ਰੋਡ ਲੁਧਿਆਣਾ ਵਿਖੇ ਮੇਰਾ ਕਾਰਨਰ ਪਲਾਟ ਦੋ ਸੌ ਵਰਗ ਗਜ ਦੇ ਦੇ ਇੱਕ ਸੌ ਸੱਠ ਵਰਗ ਗਜ ਦੇ ਨੀਚੇ ਸੀਵਰੇਜ ਲਾਈਨ ਅਤੇ ਉੱਪਰੋਂ ਹਾਈ ਟੈਂਸ਼ਨ ਤਾਰਾਂ ਆਉਣ ਕਾਰਨ ਗਲਾਡਾ ਦੀ ਪਾਲਿਸੀ ਮੁਤਾਬਕ ਬਦਲਵਾਂ ਪਲਾਟ ਲੈਣ ਸੰਬੰਧੀ ਬਿਨੈ ਪੱਤਰ ਆ ਇੱਕੀ ਦਾ ਦਿੱਤਾ ਹੋਇਆ ਦੇਖੋ, ਹਾਂ ਤਿੰਨ ਬਾਰਾਂ ਇੱਕੀ ਦਾ।
ਅੱਛਾ ਜੀ।
ਅੱਛਾ, ਉੱਥੇ ਡੈਰੀ ਹੋਇਆ ਹੋਇਆ। ਅੱਛਾ, ਇਹਦੇ ਤੇ ਕੋਈ ਪ੍ਰਤੀਕਿਰਿਆ ਹੀ ਨਹੀਂ ਅੱਜ ਤੱਕ। ਹਾਂ,
ਜਿਵੇਂ ਇੱਕ ਲਾਈਨ ਤੁਸੀਂ ਹੁਣੇ ਬੋਲੀ ਸੀਗੀ, ਜਿਹੜੇ ਪਹਿਲੇ ਵਿਧਾਇਕ ਰਹਿ ਚੁੱਕੇ ਨੇ ਸੰਜੇ ਤਲਵਾੜ, ਉਹਨਾਂ ਦੇ ਬੰਦਿਆਂ ਵੱਲੋਂ ਕਬਜ਼ਾ ਕੀਤਾ ਅਹ ਕਰੇ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀਗੀ।
ਉਦੋਂ ਉਹਨਾਂ ਦੀ ਉਹਨਾਂ ਦਾ ਮੇਨ ਇੰਟਰਸਟ ਸੀਗਾ, ਉਹਨਾਂ ਨੇ ਇੱਥੇ ਅਲਾਟਮੈਂਟ ਕਰਾਈ ਸੀ ਆ ਸਕੂਲ ਦੀ, ਕਿਸੇ ਨੂੰ ਵੇਚਿਆ ਇਹਨੂੰ।
ਅੱਛਾ ਜੀ।
ਸੜਕ ਜਿਹੜੀ ਹੈ ਪੁਰਾਣੀ ਐਡੀ ਹੈ ਹੀ ਨਹੀਂ ਸੀ, ਪੁਰਾਣੀ ਸੜਕ ਹੀ ਪੰਤਾਲੀ ਫੁੱਟ ਦੀ ਸੀ, ਇਹਨੂੰ ਜਾਣ ਬੁੱਝ ਕੇ ਚੌੜਾ ਕੀਤਾ ਜਾ ਰਿਹਾ।
ਅੱਛਾ ਜੀ। ਅੱਛਾ ਜੀ।
ਹਾਂ, ਨਾ ਉਹਦਾ ਕੋਈ ਮਤਾ ਪਾਇਆ ਨਾ ਕੁਛ ਆ। ਜਿਹੜਾ ਪੀਡਾ ਦਾ ਨਕਸ਼ਾ ਸੀਗਾ ਪੁਰਾਣਾ ਇਹ, ਹਾਂ, ਉਹਦੇ ਤੇ ਸੜਕ ਹੀ ਜਿਹੜੀ ਆ ਇਹ ਸਿੰਗਲ ਸੜਕ ਹੈ, ਡਬਲ ਹੈ ਹੀ ਨਹੀਂ ਗੀ।
ਤੀਹ ਤੀਹ ਫੁੱਟ ਦੀ ਸੜਕ ਹੈ,
ਤੀਹ ਫੁੱਟ ਦੀ ਸੜਕ ਹੈ ਇੱਥੇ।
ਅੱਛਾ।
ਲੇਕਿਨ ਇਹਨਾਂ ਨੇ ਇਹਨੂੰ ਪੰਤਾਲੀ ਫੁੱਟ
ਨਕਸ਼ੇ ਇਹਨਾਂ ਕੋਲ ਸਾਰੀ ਕੋਰਸਪੋਂਡੈਂਸ ਹੈਗੀ ਹੈ ਟੋਟਲ, ਹਾਈ ਕੋਰਟ ਦੇ ਵਿੱਚ ਸਾਰੇ ਕਾਗਜ਼ ਲੱਗੇ ਹੋਏ ਨੇ।
ਅੱਛਾ ਜੀ। ਤੇ ਹੁਣ ਜਿਵੇਂ ਸਰਕਾਰ ਵੀ ਬਦਲ ਗਈ, ਐਮਐਲਏ ਸਾਹਿਬ ਬਦਲ ਗਏ, ਤੁਸੀਂ ਐਮਐਲਏ ਸਾਹਿਬ ਨੂੰ ਇਹ ਚੀਜ਼ ਕਹੀ ਸੀਗੀ ਜਾਂ ਦੱਸੀ, ਉਹਨਾਂ ਦੇ ਨੌਨ ਚ ਲਿਆਂਦੀ ਹੈ ਤੁਸੀਂ?
ਤੇ ਐਮਐਲਏ ਸਾਹਿਬ ਨੂੰ ਤਾਂ ਤਾਂ ਅਸੀਂ ਦੱਸਿਆ ਸਾਨੂੰ ਜੇ ਪੁੱਛਣ।
ਅੱਛਾ ਜੀ।
ਹਾਂ, ਗਲਾਡਾ ਕੋਲ ਸਾਰਾ ਰਿਕਾਰਡ ਆ, ਗਲਾਡਾ ਰਿਕਾਰਡ ਦੇਖੇ ਨਾ ਪਹਿਲਾਂ ਆ ਲਿਖ ਕੇ ਅਸੀਂ ਦਿੱਤਾ ਹੋਇਆ ਦੇਖੋ, ਡੈਰੀ ਕੀਤੀ ਹੋਈ ਆ ਸਾਰੀ ਬੇਨਤੀ।
ਅੱਛਾ।
ਤੁਸੀਂ ਇਹਦੇ ਇਹਦੀ ਫੋਟੋ ਖਿੱਚ ਕੇ ਇਹਨੂੰ ਛਾਪ ਦਿਓ, ਕੀ ਲਿਖਿਆ ਅਸੀਂ ਇਹਦੇ ਵਿੱਚ, ਸਾਫ਼-ਸਾਫ਼ ਲਿਖਿਆ ਸੀ ਕਿ ਆਹ ਜਿਹੜੀ ਪੈਂਦੀ ਜਗ੍ਹਾ ਸੀਵਰੇਜ ਆਉਂਦੀ ਹੈ ਤੇ ਮੌਜੂਦਾ ਹਲਕਾ ਐਮਐਲਏ ਮੁਤਾਬਕ ਲੱਗਦੀ ਸੜਕ ਚੌੜੀ ਕਰਨ ਦੀ ਦੀ ਕਾਰਵਾਈ ਚੱਲ ਰਹੀ ਹੈ।
ਠੀਕ ਹੈ। ਅੱਛਾ। ਅੱਛਾ।
ਸਾਡੇ ਪਲਾਟ ਦੇ ਨੀਚੇ ਸੀਵਰ ਲਾਈਨ ਪੈਂਦੀ ਹੈ ਤੇ ਪਲਾਟ ਦੇ ਪਿਛਲੇ ਹਿੱਸੇ ਉੱਪਰ ਹਾਈ ਟੈਂਸ਼ਨ ਲੰਘ ਰਹੀ ਹੈ, ਜਿਸ ਜਿਸ ਦੇ ਪਲਾਟ ਦੀ ਉਸਾਰੀ ਸੰਭਵ ਨਹੀਂ ਹੈ। ਸੋ ਆਪ ਜੀ ਦੇ ਅੱਗੇ ਬੇਨਤੀ ਹੈ ਕਿ ਮਹਿਕਮਾ ਗਲਾਡਾ ਦੀ ਪਾਲਿਸੀ ਮੁਤਾਬਕ ਮੇਰੇ ਪਲਾਟ ਜਿਸ ਦਾ ਇੱਕ ਸੌ ਸੱਠ ਵਰਗ ਗਜ ਹੈ ਦਾ ਬਦਲ ਕੇ ਕਾਰਨਰ ਵਾਲੀ ਸੇਮ ਲੋਕੇਸ਼ਨ ਦਾ ਪਲਾਟ ਤਾਂ ਮੇਨ ਤਾਜਪੁਰ ਰੋਡ ਵਿਖੇ ਦਿੱਤਾ ਜਾਵੇ। ਜੇਕਰ ਉੱਥੇ ਪਲਾਟ ਮੌਜੂਦ ਨਹੀਂ ਹੈ ਤਾਂ ਉਸ ਦੀ ਜਗ੍ਹਾ ਚੰਡੀਗੜ੍ਹ ਰੋਡ ਵਿਖੇ ਸੈਕਟਰ ਉਨਤਾਲੀ ਵਿਖੇ ਜਾਂ ਸੈਕਟਰ ਸੈਕਟਰ ਉਨਤਾਲੀ ਸੈਕਟਰ ਹਾਰਟ ਮੋਤੀ ਨਗਰ ਦੇ ਨਾਲ ਕਾਰਨਰ ਵਾਲੀ ਸਾਈਡ ਜਾਂ ਜਮਾਲਪੁਰ ਚੌਂਕ ਮੇਨ ਰੋਡ ਉੱਪਰ ਪਲਾਟ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਉਜਰ ਨਹੀਂ ਹੋਵੇਗਾ।
ਸੇਕਰਡ ਹਾਰਟ।
ਗਲਾਡਾ ਦੀ ਪਾਲਿਸੀ ਮੁਤਾਬਕ ਪਲਾਟ ਨੀਚੇ ਸੀਵਰ ਜਾਂ ਉੱਪਰੋਂ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਹੋਣ ਤਾਂ ਗਲਾਡਾ ਨੂੰ ਆਪਣੀ ਪਲੈਨਿੰਗ ਵਾਸਤੇ ਜਗ੍ਹਾ ਲੋੜੀਂਦੀ ਹੋਵੇ ਤਾਂ ਬਦਲਵਾਂ ਪਲਾਟ ਦੇਣਾ ਸੰਭਵ ਹੈ। ਇਸ ਬਾਰੇ ਪਹਿਲਾਂ ਵੀ ਸਾਡੇ ਮੁੱਖ ਪ੍ਰਸ਼ਾਸਕ ਗਲਾਡਾ ਜੀ ਨੂੰ ਪੱਤਰ ਨੰਬਰ ਉਹੀ ਪਹਿਲੀ ਸਤਾਈ ਤਰੇਹਠ ਸੋਲਾਂ ਸੱਤ ਇੱਕੀ ਨੂੰ ਦਿੱਤਾ ਹੋਇਆ, ਜੋ ਕਿ ਵਿਚਾਰ ਅਧੀਨ ਹੈ, ਜਿਸ ਦੀ ਕਾਪੀ ਨਾਲ ਲੱਥੀ ਹੈ। ਉਪਰੋਕਤ ਤੱਥਾਂ ਦੇ ਆਧਾਰ ਤੇ ਬੇਨਤੀ ਕੀਤੀ ਜਾਂਦੀ ਕਿ ਉਪਰੋਕਤ ਸਾਨੂੰ ਬਦਲਵਾਂ ਪਲਾਟ ਦੇ ਕੇ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ। ਹੁਣ ਇੱਕੀ ਦੀ ਲੈਟਰ ਹੈ, ਦੱਸੋ ਫਿਰ ਬੰਦਾ ਕੋਈ ਦਊਗਾ ਹੀ ਨਹੀਂ ਸਾਨੂੰ ਕੋਈ, ਅਸੀਂ ਆਪਣੀ ਜਗ੍ਹਾ ਨੂੰ ਬਣਾਵਾਂਗੇ ਨਹੀਂ ਜੀ ਪੈਸੇ ਲਾ ਕੇ।
ਅੱਛਾ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹੁਣ ਤੁਹਾਡੀ ਕੀ ਮੰਗ, ਹੁਣ ਸਰਕਾਰ ਤੋਂ ਕੀ ਮੰਗ ਹੈ ਤੁਹਾਡੀ ਜੀ?
ਮੰਗ ਤਾਂ ਹੁਣ ਦੇਖੋ, ਸਰਕਾਰ ਤੋਂ ਤਾਂ ਜੋ ਮੰਗ ਹੈਗੀ, ਅਸੀਂ ਤਾਂ ਹੁਣ ਸਿੰਪਲੀ ਅਜੇ ਕੋਰਟ ਦੇ ਵਿੱਚ ਜਾਵਾਂਗੇ ਔਰ ਐਫ ਆਈ ਆਰ ਰਜਿਸਟਰਡ ਕਰਾਉਣ ਵਾਸਤੇ ਚੀਫ ਐਡਮਿਨਿਸਟ੍ਰੇਟਰ ਗਲਾਡਾ, ਜਿਹਨੇ ਜਿਹੜੇ ਆ ਸੂਓ ਮੋਟੋ ਆਰਡਰ ਇੱਕ ਤਰਫਾ ਆਪਣੇ ਵੱਲੋਂ ਹੀ ਕੱਢਤੇ ਨੇ, ਦੂਸਰੀ ਪਾਰਟੀ ਨੂੰ ਬੁਲਾਇਆ ਹੀ ਨਹੀਂ, ਸੁਣਿਆ ਹੀ ਨਹੀਂ ਉਹਨੂੰ, ਤੋ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ, ਪਹਿਲਾਂ ਅਸੀਂ ਪੁਲਿਸ ਪੁਲਿਸ ਕਮਿਸ਼ਨਰ ਨੂੰ ਉਹਦੇ ਖਿਲਾਫ ਕੰਪਲੇਂਟ ਦੇਵਾਂਗੇ।
ਅੱਛਾ ਜੀ। ਤੇ ਤੇ ਹੁਣ ਗਲਾਡਾ ਦਾ ਕਿਹੜਾ ਅਫਸਰ ਆਇਆ ਸੀਗਾ ਜੀ ਇੱਥੇ?
ਹੁਣ ਇੱਥੇ ਆਏ ਸੀਗੇ ਐਸ ਡੀ ਓ ਸਾਹਿਬ, ਹਾਂਜੀ ਹਾਂਜੀ, ਉਹ ਉਹਨਾਂ ਦਾ ਨਾਮ,
ਅੱਛਾ ਜੀ।
ਤੇ ਕੁੱਟਮਾਰ ਕਿਹਦੇ ਦੁਆਰਾ ਕੀਤੀ ਗਈ ਹੈ?
ਅੱਛਾ।
ਹਾਂ, ਉਹ ਉਹਨਾਂ ਨੇ ਨਾਲ ਪੁਲਿਸ ਲਿਆਂਦੀ ਸੀਗੀ ਪ੍ਰੋਟੈਕਸ਼ਨ ਵਾਸਤੇ।
ਅੱਛਾ, ਠੀਕ ਹੈ ਜੀ।
ਉਹ ਇੱਧਰ ਐਸ ਐਚ ਓ ਜਿਹੜੇ ਆ ਸੱਤ ਨੰਬਰ ਦੇ ਵਿੱਚ ਲੱਗੇ ਨੇ, ਹਾਂ ਮੇਬੀ ਉਹ, ਲੇਕਿਨ ਮੇਰੇ ਸਾਹਮਣੇ ਉਹ ਮੇਰੇ ਸਾਹਮਣੇ ਨਹੀਂ ਹੈ, ਮਤਲਬ ਹੋਇਆ ਮੈਂ ਉਸ ਤੋਂ ਬਾਅਦ ਆਇਆ ਆ ਬੇਟੇ ਨੂੰ।
ਨਹੀਂ, ਉਹਨਾਂ ਨੇ ਵੀ ਕੋਈ ਰਜਿਸਟਰੀ ਵਗੈਰਾ ਜਿਹੜੇ ਜਿਹੜੇ ਐਸਐਚਓ ਸਾਹਿਬ ਆਏ ਆ, ਉਹਨਾਂ ਨੇ ਰਜਿਸਟਰੀ ਕੁਝ ਨਹੀਂ ਦੇਖਿਆ
ਬੇਟਾ ਮੇਰੇ ਨਾਲ
ਉਹ
ਉਹਨਾਂ ਨੇ?
ਗੱਲ ਕਰ ਰਿਹਾ ਵੀ ਮੰਮਾ ਪੇਪਰ
ਹਾਂ ਉਹ ਹਾਂ ਉਹੀ ਉਹਨਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ, ਦੇਖਣਾ
ਹੂੰ
ਲੈ ਕੇ ਆ ਰਹੇ ਹੈ, ਔਰ
ਹੀ ਨਹੀਂ, ਬਸ ਆ ਕੇ ਸਿੱਧੇ
ਹੂੰ
ਲਵਪ੍ਰੀਤ ਸਿੰਘ ਨਾਮ ਦੇ ਪਰਸਨ ਨੇ, ਉਹਨਾਂ ਨੇ ਮੇਰੇ ਬੇਟੇ ਨੂੰ ਅਬਿਊਜ਼ ਕੀਤਾ ਕਾਫੀ ਜ਼ਿਆਦਾ, ਔਰ ਉੱਤੋਂ ਦੀ ਇਹ ਵੀ ਕਿਹਾ ਵੀ ਤੂੰ ਜੋ ਕਰਨਾ ਕਰ ਲਈ, ਮੈਂ ਆ ਥਾਣੇ 'ਚ ਬੈਠਾ ਹੋਇਆ।
ਢਾਣ ਦੀ ਕੋਸ਼ਿਸ਼ ਕੀਤੀ ਹੈ।
ਜਿੰਨੇ ਮੇਨ
ਇਹ ਕਿਹਨਾਂ ਵੱਲੋਂ ਕਿਆ ਕਰ?
ਪੁਲਿਸ ਇਸ ਵਾਸਤੇ ਹੁੰਦੀ ਹੈ।
ਕੁੱਟਿਆ ਮਾਰਿਆ, ਲਵਪ੍ਰੀਤ ਸਿੰਘ ਨਾਮ ਹੈ ਕਾਂਸਟੇਬਲ ਦਾ, ਉਹ ਕਹਿੰਦਾ ਜੋ ਕਰਨਾ ਤੁਸੀਂ ਕਰ ਲਿਓ, ਅਸੀਂ ਤਾਂ ਏਦਾਂ ਹੀ ਕਰਾਂਗੇ।
ਹੂੰ ਕੀ ਨਾਮ ਉਹਨਾਂ ਦਾ ਜੀ?
ਲਵਪ੍ਰੀਤ ਸਿੰਘ, ਇੱਥੇ ਬੈਚ ਤੇ ਨਾਮ ਲਿਖਿਆ
ਬਾਪੂ ਜੀ।
ਇੰਨੀ ਧੱਕਾਸ਼ਾਹੀ ਕਿਸ ਗੱਲ ਦੀ, ਜਦੋਂ ਤੁਸੀਂ ਸਾਡੇ ਪੇਪਰਸ ਨਹੀਂ ਦੇਖੇ?
ਹੋਇਆ।
ਤੁਸੀਂ ਬਿਨਾਂ ਮਤਲਬ ਤੋਂ ਸਾਨੂੰ ਕਿਸ ਤਰ੍ਹਾਂ ਏਦਾਂ ਹਰਾਸਮੈਂਟ ਦੇ ਸਕਦੇ ਹੋ?
ਠੀਕ ਹੈ ਜੀ।
ਮੈਂ ਕਿਹਾ, ਮੈਂ ਸਿਰਫ ਇੰਨਾ ਕਿਹਾ ਕ੍ਰੇਨ ਲੈ ਕੇ ਆ ਰਹੇ, ਭਾਜੀ ਖੜ ਜਾਓ, ਮੇਰੇ ਮੰਮਾ ਪੇਪਰ ਲੈ ਕੇ ਆ ਰਹੇ ਆ, ਏਦਾਂ ਨਾ ਕਰੋ, ਖੜ ਜਾਓ। ਮੈਨੂੰ ਉਹਨੇ ਏਦਾਂ ਧੱਕਾ ਮਾਰਿਆ, ਮੇਰੀ ਗਰਦਨ ਤੋਂ ਫੜ ਕੇ ਗੱਡੀ 'ਚ ਪਾ ਲਿਆ, ਅੱਧਾ ਘੰਟਾ ਬੰਦ ਰੱਖਿਆ। ਜੇ ਮੈਂ ਕਰ ਰਿਹਾ, ਮੈਂ ਕਿਹਾ ਮੇਰੇ ਪਾਪਾ ਜੀ ਬੈੱਡ ਰਿਡਨ ਨੇ, ਥੋੜਾ ਦਾ ਬੰਦਾ ਕਰਦਾ, ਜਿੱਥੇ ਇਹਨਾਂ ਨੂੰ ਪਹੁੰਚਣਾ ਚਾਹੀਦਾ ਜਾ ਕੇ ਜ਼ੁਲਮ ਹੁੰਦੇ ਪਏ ਲੁਧਿਆਣੇ 'ਚ, ਉੱਥੇ ਜਾ ਨਹੀਂ ਹੁੰਦਾ। ਲੋਕਾਂ ਨੂੰ ਆ ਕੇ ਇਹਨਾਂ ਨੇ ਪਰੇਸ਼ਾਨ ਕਰਨਾ ਹੁੰਦਾ। ਸਾਡੀ ਹਾਲਤ ਕੀ ਹੈਗੀ ਉਹ ਨਹੀਂ ਪਤਾ ਇਹਨਾਂ ਨੂੰ।
ਅਸੀਂ ਲਵਪ੍ਰੀਤ ਸਿੰਘ ਦੇ ਅਗੇਂਸਟ ਵੀ ਕਾਰਵਾਈ ਕਰਾਂਗੇ ਔਰ ਪੁਲਿਸ ਕਮਿਸ਼ਨਰ ਨੂੰ ਸਪੈਸ਼ਲੀ ਇਸ ਬੰਦੇ ਦਾ ਨਾਮ ਜ਼ਰੂਰ ਦਵਾਂਗੇ ਕਿ ਪੁਲਿਸ ਇਸ ਵਾਸਤੇ ਹੈ ਕਿ ਤੁਸੀਂ ਸਾਨੂੰ ਪਰੇਸ਼ਾਨ ਕਰੋ, ਸਾਡੀ ਤੁਸੀਂ ਰੱਖਿਆ ਤਾਂ ਕਿਤੇ ਕਰ ਨਹੀਂ ਸਕਦੇ ਔਰ ਇਹ ਕੰਮ ਕਰਨ ਨੂੰ ਹੈਗੇ ਹੋ ਤੁਸੀਂ।
Okay okay.